ਧੰਨ ਧੰਨ ਬਾਬਾ ਰੋੜੀ ਸਾਹਿਬ ਜੀ ਸਮੂਹ ਗ੍ਰਾਮ ਪੰਚਾਇਤ ਪਿੰਡ ਬੀਰ ਪਿੰਡ ਸਟਾਰ ਯੂਥ ਸਪੋਰਟਸ ਕਲੱਬ N R I ਵੀਰਾਂ ਵੱਲੋਂ ਸਮੂਹ ਨਗਰ ਨਿਵਾਸੀਆਂ ਵੱਲੋਂ ਫੁੱਟਬਾਲ ਕੱਪ ਕਰਵਾਇਆ ਗਿਆ। ਸਰਦਾਰ ਗੁਰਦਿਆਲ ਸਿੰਘ ਕੈਨੇਡਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਲੱਖ ਦਾ ਇਨਾਮ ਦਿੱਤਾ ਗਿਆ। ਸਰਦਾਰ ਅਮਨਦੀਪ ਸਿੰਘ ਮਾਨ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਇਕਹੱਤਰ ਹਜ਼ਾਰ ਦਾ ਇਨਾਮ ਦਿੱਤਾ। ਦੇਖੋ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ।
ਸਾਡੇ ਹਰਪਾਲ ਸਿੰਘ ਜੱਜ, ਜਿਹੜੇ ਦੈਨਿਕ ਸਵੇਰਾ ਦੇ ਵੀ ਬੜੇ ਸੀਨੀਅਰ ਪੱਤਰਕਾਰ ਆ। ਮੈਂ ਤੁਹਾਡਾ ਆਪਣਾ ਬਾਬਾ ਕਸ਼ਮੀਰ ਸਿੰਘ ਵੀਰਪਿੰਡ ਤੋਂ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਸਭ ਤੋਂ ਸਾਰੇ ਕਮੇਟੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਪੰਚਾਇਤ ਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ। ਸਾਡੇ ਨਗਰ ਦੇ ਬੀਬੀ ਇੰਦਰਜੀਤ ਕੌਰ ਮਾਨ, ਐਮ ਐਲ ਏ ਸਾਹਿਬ ਅਤੇ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਹਰ ਸਾਲ ਕਰਾਉਂਦੇ ਹਾਂ ਅਤੇ ਇਸ ਵਾਰ ਵੀ ਬਹੁਤ ਅੱਛੇ ਢੰਗ ਦੇ ਨਾਲ ਟੂਰਨਾਮੈਂਟ ਕਰਾ ਰਹੇ ਆ ਤੇ ਮੂਹਰਲੇ ਸਾਲ ਵੀ ਅਸੀਂ ਇਸੇ ਤਰ੍ਹਾਂ ਅਸੀਂ ਵੀ ਇਹਨਾਂ ਦਾ ਸਾਥ ਦੇਵਾਂਗੇ। ਮੋਢੇ ਨਾਲ ਮੋਢਾ ਜੋੜ ਕੇ ਅਸੀਂ ਬਹੁਤ ਅੱਛੇ ਢੰਗ ਦੇ ਨਾਲ ਹੋਰ ਵੀ ਖੇਡਾਂ ਇੱਥੇ ਕਰਾਵਾਂਗੇ। ਹੋਰ ਜੋ ਇੱਥੇ ਕਮੀ ਪੇਸ਼ੀ ਹੈ ਗਰਾਊਂਡ ਦੇ ਵਿੱਚ, ਉਹ ਵੀ ਅਸੀਂ ਸਾਨੂੰ ਦੱਸਣ, ਅਸੀਂ committee member N R I ਵੀਰਾਂ ਦੇ ਨਾਲ ਰਲ ਕੇ ਅਸੀਂ ਉਹਨਾਂ ਨੂੰ ਕਰਾਂਗੇ, ਹੈਲਪ ਕਰਾਂਗੇ। ਅਸੀਂ ਸਰ ਆਏ ਪਹਿਲੀ ਵਾਰੀ ਆ, ਕਦੀ ਆਏ ਨਹੀਂ ਸੀ ਅੱਗੇ, ਔਰ ਉੱਦਾਂ ਅੱਗੇ ਨਾਲੋਂ ਬਹੁਤ ਐਤਕੀ ਰੌਣਕ ਆ। ਆਉਂਦੇ ਸਾਲ ਨੂੰ ਹੋਰ ਵੀ ਵਾਧੂ ਇਸ ਤੋਂ ਵੱਧ ਰੌਣਕ ਹੋਊਗੀ। ਜੋ ਕੋਈ ਇੱਥੇ ਕਮੀ ਪੇਸ਼ੀ ਹੈ, ਉਹ ਅਸੀਂ ਪੂਰੀ ਕਰਾਂਗੇ। ਐਨ ਆਰ ਆਈ ਵੀਰਾਂ ਦੇ ਨਾਲ ਲੱਗ ਕੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਜੋ ਵੀ ਇੱਥੇ ਕਿਸੇ ਕਮੀ ਪੇਸ਼ੀ ਚੀਜ਼ ਦੀ ਹੈਗੀ ਆ, ਉਹ ਅਸੀਂ ਇੱਥੇ ਉਪਲਬਧ ਕਰਾਂਗੇ ਇਹਨਾਂ ਨੂੰ, ਹਰ ਇੱਕ ਚੀਜ਼ ਦੀ ਕਰਾਂਗੇ ਇਹਨਾਂ ਨੂੰ। ਬਹੁਤ ਸਰ, ਬਹੁਤ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਔਰ ਸਾਡੇ ਐਮ ਐਲ ਏ ਸਾਹਿਬ ਦੇ ਸਹਿਯੋਗ ਦੇ ਨਾਲ ਹੀ ਅਸੀਂ ਟੂਰਨਾਮੈਂਟ ਸ਼ੁਰੂ ਕਰਾਇਆ ਹੋਇਆ ਆ ਤੇ ਇੱਦਾਂ ਹੀ ਐਨ ਆਰ ਆਈ ਵੀਰਾਂ ਦੇ ਸਾਥ ਦੇ ਨਾਲ ਅੱਗੇ ਅਸੀਂ ਇਹ ਟੂਰਨਾਮੈਂਟ ਇੱਦਾਂ ਹੀ ਜਾਰੀ ਰੱਖਾਂਗੇ। ਪਹਿਲਾ ਲੱਖ ਰੁਪਇਆ ਇਨਾਮ, ਦੂਜਾ ਇਕਵੰਜਾ, ਇੱਕ ਇੱਕੀ ਹਜ਼ਾਰ ਦਾ ਇਨਾਮ ਤਾਂ ਐਤਕੀ ਸਰ ਬਹੁਤ ਹੈ। ਬਹੁਤ ਬਹੁਤ ਸਰ, ਬਹੁਤ ਉਤਸ਼ਾਹ ਆ, ਸਾਡੇ ਪਿੰਡ ਦੇ ਬੱਚਿਆਂ ਨੂੰ ਬਹੁਤ ਉਤਸ਼ਾਹ ਆ। ਬਾਕੀ ਅਸੀਂ ਕਮੇਟੀ ਮੈਂਬਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਣ ਵੱਲ ਨੂੰ ਲਾਇਆ, ਬਹੁਤ ਖੁਸ਼ੀ ਦੀ ਗੱਲ ਹੈ। ਉਹ ਨਸ਼ਿਆਂ ਤੋਂ ਬਚ ਕੇ ਆ ਕਿੰਨੀ ਖੁਸ਼ੀ ਵਾਲੀ ਗੱਲ ਆ। ਇੱਥੇ ਆਓ ਤੁਸੀਂ, ਬਹੁਤ ਵਧੀਆ ਗੱਲ ਆ। ਨਸ਼ਿਆਂ ਤੋਂ ਬਚ ਕੇ ਇੱਧਰ ਨੂੰ ਖੇਡਾਂ ਨੂੰ ਆਓ ਤੇ ਬਹੁਤ ਵਧੀਆ ਗੱਲ ਆ। ਪਿੰਡ ਦਾ ਨਾਮ ਰੌਸ਼ਨ ਕਰੋ, ਸਾਡੇ ਐਮ ਐਲ ਏ ਸਾਹਿਬ ਦਾ ਨਾਮ ਰੌਸ਼ਨ ਹੋਊਗਾ, ਸਾਡੇ ਐਨ ਆਰ ਆਈ ਵੀਰਾਂ ਦਾ ਨਾਮ ਰੌਸ਼ਨ ਹੋ ਰਿਹਾ ਆ। ਸਾਡੇ ਸਾਰੇ ਬੈਠੇ ਸੱਜਣ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਬੇਨਤੀ ਇਹ ਵੀ ਸਾਡਾ ਹਰ ਸਾਲ ਇੱਦਾਂ ਹੀ ਸਾਥ ਦੇਣ। ਉਹਨਾਂ ਦਾ ਸਾਥ ਦੇ ਨਾਲ ਹੀ ਅਸੀਂ ਸ਼ੁਰੂ ਕੀਤਾ ਆ ਤੇ ਉਹਨਾਂ ਦੇ ਸਾਥ ਦੇ ਨਾਲ ਹੀ ਅਸੀਂ ਇਹ ਹਰ ਸਾਲ ਕਰਵਾਵਾਂਗੇ।
ਅਸੀਂ ਹਰ ਸਾਲ ਹੀ, ਮੇਰਾ ਖਿਆਲ ਹੈ ਵੀ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਫੁੱਟਬਾਲ ਅਤੇ ਕਬੱਡੀ ਟੂਰਨਾਮੈਂਟ ਕਰਵਾ ਰਹੇ ਹਾਂ। ਇਸ ਸਾਲ ਵੀ ਪਿਛਲੇ ਸਾਲ ਦੀ ਤਰ੍ਹਾਂ ਹੀ ਬਾਹਰੋਂ ਤਕਰੀਬਨ ਸਾਡੇ ਕੋਲ ਪੈਂਤੀ ਦੇ ਕਰੀਬ ਟੀਮਾਂ ਆਈਆਂ ਔਰ ਅੱਜ ਫਾਈਨਲ ਦਿਨ ਆ ਫੁੱਟਬਾਲ ਮੈਚ ਦਾ, ਸੈਮੀਫਾਈਨਲ ਮੈਚ ਚੱਲ ਰਿਹਾ ਅਤੇ ਉਸ ਤੋਂ ਬਾਅਦ ਫਾਈਨਲ ਮੈਚ ਹੋਵੇਗਾ। ਇਸੇ ਤਰ੍ਹਾਂ ਹੀ ਅਸੀਂ ਉਮੀਦ ਕਰਦੇ ਹਾਂ ਕਿ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ, ਸਾਡੇ ਇਲਾਕੇ ਦੇ ਐਮ ਐਲ ਏ ਬੀਬੀ ਇੰਦਰਜੀਤ ਕੌਰ ਮਾਨ ਦੇ ਸਹਿਯੋਗ ਨਾਲ ਅਸੀਂ ਹਰ ਤਰ੍ਹਾਂ ਹਰ ਸਾਲ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਟੂਰਨਾਮੈਂਟ ਕਰਵਾਉਂਦੇ ਹਾਂ ਅਤੇ ਕਰਵਾਉਂਦੇ ਰਹਾਂਗੇ। ਵੀਰਾਂ ਦਾ ਸਭ ਤੋਂ ਵੱਧ ਸਹਿਯੋਗ ਹੈ ਜੀ, ਜਿੰਨਾ ਵੀ ਮਤਲਬ ਮਦਦ ਹੋ ਸਕਦੀ। ਸਾਡੇ ਪੁਰਾਣੇ ਪਲੇਅਰ, ਫੁੱਟਬਾਲ ਪਲੇਅਰ ਜਿਹੜੇ ਆ, ਕਬੱਡੀ ਦੇ ਪਲੇਅਰ ਆ, ਉਹ ਜ਼ਿਆਦਾਤਰ ਐਨ ਆਰ ਆਈ ਆ। ਉਹ ਤਕਰੀਬਨ ਸਾਨੂੰ ਹਰ ਸਾਲ ਹੀ ਬਹੁਤ ਮਦਦ ਕਰਦੇ ਆ। ਅਸੀਂ ਉਹਨਾਂ ਦਾ ਤਕਰੀਬਨ ਦਿਲ ਤੋਂ ਕਲੱਬ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਮੀਦ ਵੀ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਸਾਡੀ ਮਾਲੀ ਸਹਾਇਤਾ ਕਰਨ ਅਤੇ ਅੱਗੇ ਤੋਂ ਸਾਨੂੰ ਅਸੀਂ ਪ੍ਰਾਈਜ਼ ਜਿਹੜਾ ਆ ਉਹ ਵੀ ਵਧਾ ਸਕੀਏ। ਇਸ ਵਾਰੀ ਅਸੀਂ ਫਸਟ ਪ੍ਰਾਈਜ਼ ਜੋ ਆ ਇੱਕ ਲੱਖ ਰੁਪਈਆ ਰੱਖਿਆ। ਹੋ ਸਕਦਾ ਅੱਗੇ ਤੋਂ ਇਹ ਜਿੰਨੀ ਵੱਧ ਮਦਦ ਮਿਲੂਗੀ, ਅਸੀਂ ਉਹਨੂੰ ਪ੍ਰਾਈਜ਼ ਵਧਾਇਆ ਜਾਊਗਾ। ਜੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੰਨੇ ਛੋਟੇ ਬੱਚੇ ਆ ਔਰ ਪਲੇਅਰ ਇਸ ਟਾਈਮ ਖੇਡ ਰਹੇ ਆ ਜਾਂ ਖੇਡਣ ਵਾਲੇ ਆ, ਅੱਗੇ ਉਹਨਾਂ ਨੂੰ ਵੱਧ ਤੋਂ ਵੱਧ ਗਰਾਊਂਡ ਵਿੱਚ ਆਉਣ, ਆਪਣੀ ਮਿਹਨਤ ਕਰਨ ਅਤੇ ਵੱਧ ਤੋਂ ਵੱਧ ਮਤਲਬ ਗਰਾਊਂਡ 'ਚ ਹਿੱਸਾ ਲੈਣ, ਟੀਮਾਂ 'ਚ ਹਿੱਸਾ ਲੈਣ। ਉਹਨਾਂ ਨੂੰ ਇਹ ਕਹਾਂਗਾ ਕਿ ਨਸ਼ੇ ਪੱਤੇ ਜਿਹੜੇ ਆ ਇਹ ਛੱਡ ਕੇ ਤੁਸੀਂ ਇੱਧਰ ਗਰਾਊਂਡ ਵੱਲ ਧਿਆਨ ਦਿਓ। ਸ਼ਾਮ ਨੂੰ ਗਰਾਊਂਡ 'ਚ ਆਓ, ਆਣ ਕੇ ਇੱਥੇ ਪ੍ਰੈਕਟਿਸ ਕਰੋ। ਸਵੇਰੇ ਵੀ ਜੇ ਟਾਈਮ ਕਿਸੇ ਕੋਲ ਮਿਲਦਾ, ਸਵੇਰ ਨੂੰ ਵੀ ਆਓ। ਗਰਾਊਂਡ ਦੇ ਚਾਰ ਚਾਰੇ ਪਾਸੇ ਲਾਈਟਾਂ ਲੱਗੀਆਂ ਹੋਈਆਂ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੇ ਕੋਲ ਮੋਟਰ ਵੀ ਹੁਣੇ ਹੁਣੇ ਅਸੀਂ ਨਵੀਂ ਲਵਾਈ ਆ। ਇਸ ਕਰਕੇ ਨਸ਼ਿਆਂ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰਨ ਦੀ ਬਜਾਏ ਤੁਸੀਂ ਇੱਧਰ ਜਿੰਨਾ ਵੀ ਧਿਆਨ ਦੇ ਸਕਦੇ, ਵੱਧ ਤੋਂ ਵੱਧ ਗਰਾਊਂਡ ਵੱਲ ਧਿਆਨ ਦਿਓ।
ਉਹ ਵਧੀਆ ਹੋਇਆ ਉਹਨਾਂ ਦੀ ਟੀਮ ਤਾਂ ਚੱਲਦਾ ਹੋਇਆ ਬਹੁਤ ਵਧੀਆ ਮੈਚ ਫਾਈਨਲ ਆ। ਇਹ ਮ- ਇਹ ਮੈਚ ਸਰਪੰਚ ਸਾਹਿਬ ਹੈਗਾ ਵੀ ਬਹੁਤ ਪੈਸੇ ਵਾਲਾ ਸਰਪੰਚ ਸਾਹਿਬ, ਲੱਖ ਤੇ ਇਕਹੱਤਰ ਹਜ਼ਾਰ ਦਾ ਮੈਚ ਆ। ਬਹੁਤ ਹੀ ਚੱਲਦਾ ਹੈ, ਟੌਪ ਦੀ ਗਰਾਊਂਡ ਆ। ਜਗਤਾਰ ਸਿੰਘ ਜੀ ਪਿੰਡ ਨੂੰ ਚੱਲ ਗਿਆ, ਵੀਰ ਪਿੰਡੀਆਂ ਨੇ ਇੱਕ ਗੋਲ ਕਰਾ ਲਿਆ। ਜਿਹੜਾ ਹੁਣ ਵੀਰ ਪਿੰਡੀਆਂ ਨੇ ਕਰਨਾ, ਉਹਨਾਂ ਤੇ ਹਜ਼ਾਰ ਲੱਗ ਗਿਆ। ਤੁਸੀਂ ਲਾਉਣਾ ਹੋਵੇ ਤਾਂ ਦੱਸ ਦਿਓ, ਸਾਨੂੰ ਤਾਂ ਲਾਤਾ ਪੰਜ ਪੰਜ ਸੌ।
ਹਜ਼ਾਰ ਤਾਂ ਲਾਤਾ, ਹੋਰ ਹੁਣ ਕੀ ਲਾ ਦਈਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਾਬਾ ਕਸ਼ਮੀਰ ਸਿੰਘ ਲੰਬੜਦਾਰ ਬੀਰ ਪਿੰਡ ਤੋਂ। ਇਹ ਜਿਹੜਾ ਚੱਲਦਾ ਹੋਇਆ ਟੂਰਨਾਮੈਂਟ ਫੁੱਟਬਾਲ ਦਾ, ਪਿਛਲੇ ਸਾਲ ਨਾਲੋਂ ਵੀ ਵਧੀਆ ਕਰਾਇਆ ਸੀ। ਪਿਛਲੇ ਸਾਲ ਇਕਿਆਸੀ ਹਜ਼ਾਰ, ਇਕਾਹਠ ਹਜ਼ਾਰ ਸੀ, ਐਤਕੀ ਲੱਖ ਰੁਪਈਆ ਤੇ ਇਕਹੱਤਰ ਹਜ਼ਾਰ ਰੱਖਿਆ ਤੇ ਲੰਗਰ ਵੀ ਅਟੁੱਟ ਵਰਤਿਆ ਜਗਤਾਰ ਸਿੰਘ ਨੇ ਆਪਣੀ ਮਾਤਾ ਪਿਤਾ ਦੇ ਯਾਦ ਵਿੱਚ ਕੀਤਾ। ਬੀਰ ਪਿੰਡ ਦਾ ਫੁੱਟਬਾਲ ਦਾ ਫਾਈਨਲ, ਦੋਨੇ ਟੀਮਾਂ ਫਾਈਨਲ 'ਚ ਚਲ ਗਈਆਂ। ਸਾਨੂੰ ਬੜਾ ਮਾਣ ਹੈ। ਬੜੀ ਦੂਰੋਂ ਦੂਰੋਂ ਐਤਕੀ ਟੀਮਾਂ ਆਈਆਂ, ਘੜਿਆਲਾ, ਅੰਮ੍ਰਿਤਸਰ, ਦੋਧਰ, ਖੰਨਾ, ਮਾਨਸਾ, ਐਡੀ ਦੂਰੋਂ ਦੂਰੋਂ ਕੱਪ ਤੇ ਆਏ ਆ। ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਆ।